ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਨਗਰ ਕੌਂਸਲ ਨਕੋਦਰ ਵੱਲੋਂ ਇੱਕ ਵੱਡੀ ਕਾਰਵਾਈ ਅੱਜ ਦੇਖਣ ਨੂੰ ਮਿਲੀ ਕਾਫੀ ਸਮੇਂ ਬਾਅਦ। ਕਿਉਂਕਿ ਕਾਫੀ ਸਮੇਂ ਬਾਅਦ ਤਾਂ ਕਹਿ ਰਹੇ ਹਾਂ ਕਿਉਂਕਿ ਲਗਾਤਾਰ ਪਹਿਲਾਂ ਜਿਹੜਾ ਹੈਗਾ ਈਓ ਰਣਧੀਰ ਸਿੰਘ ਜਦੋਂ ਨਕੋਦਰ ਦੇ ਵਿੱਚ ਦਾਖਲ ਹੋਏ ਸਨ ਤਾਂ ਕਾਫੀ ਜਿਹੜੀਆਂ ਰੇਹੜੀਆਂ ਵਾਲੇ ਸਨ, ਜਿਹੜੇ ਦੁਕਾਨਾਂ ਬਾਹਰ ਲਗਾਉਂਦੇ ਸਨ, ਉਹਨਾਂ ਤੇ ਇੱਕ ਵੱਡੀ ਕਾਰਵਾਈ ਕੀਤੀ ਦੇਖਣ ਨੂੰ ਮਿਲਦੀ ਸੀ। ਪਰ ਅੱਜ ਕਾਫੀ ਸਮੇਂ ਬਾਅਦ ਜੇਕਰ ਗੱਲ ਕਰੀਏ ਤਾਂ ਫਿਰ ਤੋਂ ਉਸੇ ਤਰ੍ਹਾਂ ਦੀ ਕਾਰਵਾਈ ਦੇਖਣ ਨੂੰ ਮਿਲੀ। ਨਕੋਦਰ ਦੀ ਸਬਜ਼ੀ ਮੰਡੀ ਦੇ ਵਿੱਚ ਵੀ ਜਿਹੜੀਆਂ ਦੁਕਾਨਾਂ ਬਾਹਰ ਲੱਗੀਆਂ ਸਨ, ਸਬਜ਼ੀਆਂ ਬਾਹਰ ਲਗਾਈਆਂ ਸਨ ਦੁਕਾਨਦਾਰਾਂ ਨੇ, ਉਹਨਾਂ ਤੇ ਵੀ ਇੱਕ ਵੱਡੀ ਕਾਰਵਾਈ ਕੀਤੀ ਅਤੇ ਉੱਥੇ ਹੀ ਨਕੋਦਰ ਰਣਧੀਰ ਸਿੰਘ ਜਿਹੜੇ ਈਓ ਨੇ, ਉਹਨਾਂ ਨੇ ਇੱਕ ਚੇਤਾਵਨੀ ਵੀ ਦਿੰਦੇ ਹੋਏ ਕਿਹਾ ਕਿ ਮੈਂ ਇੱਕ ਵਾਰ ਫਿਰ ਤੋਂ ਦੁਕਾਨਦਾਰਾਂ ਨੂੰ ਅਤੇ ਜਿਹੜੇ ਰੇਹੜੀਆਂ ਬਾਹਰ ਲਾਉਂਦੇ ਹਨ, ਸੜਕਾਂ ਤੇ ਲਾਉਂਦੇ ਹਨ, ਉਹਨਾਂ ਨੂੰ ਮੈਂ ਚੇਤਾਵਨੀ ਦਿੰਦਾ ਹਾਂ ਤੇ ਦੁਕਾਨਾਂ ਵਾਲਿਆਂ ਨੂੰ ਵੀ ਚੇਤਾਵਨੀ ਦਿੰਦਾ ਹਾਂ ਕਿ ਜਿਹੜੇ ਦੁਕਾਨਾਂ ਦੇ ਬਾਹਰ ਸਮਾਨ ਲਗਾਉਂਦੇ ਹਨ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਵੇਗਾ, ਕਿਉਂਕਿ ਪਹਿਲਾਂ ਵੀ ਕਈ ਵਾਰ ਜਿਹੜੀਆਂ ਹੈਗੀਆਂ ਮੁਨਿਆਦੀਆਂ ਵੀ ਕਰਵਾਈਆਂ ਗਈਆਂ, ਪਰ ਦੁਕਾਨਦਾਰ ਜਿਹੜੇ ਹਨ ਫਿਰ ਆਪਣੀਆਂ ਦੁਕਾਨਾਂ ਤੋਂ ਬਾਹਰ ਸਮਾਨ ਲਗਾਉਂਦੇ ਹਨ ਅਤੇ ਰੇਹੜੀਆਂ ਵੀ ਜਿਹੜੀਆਂ ਸੜਕਾਂ ਦੇ ਵਿੱਚ ਲੱਗਦੀਆਂ ਹਨ, ਜਿਸ ਕਰਕੇ ਟ੍ਰੈਫਿਕ ਦੀ ਕਾਫੀ ਸਮੱਸਿਆ ਆ ਰਹੀ ਸੀ। ਅਤੇ ਇਸੇ ਨੂੰ ਦੇਖਦੇ ਹੋਏ ਅੱਜ ਰਣਧੀਰ ਸਿੰਘ ਜਿਹੜੇ ਨੇ ਈਓ ਨਕੋਦਰ, ਉਹਨਾਂ ਇੱਕ ਵੱਡੀ ਕਾਰਵਾਈ ਕੀਤੀ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਨਕੋਦਰ।
ਸਮਾਨ ਚੱਕ ਲਓ ਸਾਰਾ।
ਚਲੋ, ਸਾਰੇ ਇੱਕ ਬਰਾਬਰ ਸਾਨੂੰ। ਕੱਲ ਮਿਕਸ ਸਬਜ਼ੀ ਹੋ ਗਈ।
ਇੱਧਰ ਆਇਓ, ਇੱਧਰ ਆਇਓ। ਆ ਵੀ ਚੱਕ ਲੈ ਜੀ, ਚਲੋ ਇਹਨੂੰ ਚੱਕ। ਅੱਗੇ ਆਈਏ, ਅੱਗੇ। ਉਹ ਚੱਕ, ਅੱਗੇ ਲਿਆਓ, ਅੱਗੇ ਲਿਆਓ। ਚੱਲ, ਚੱਲ, ਚੱਲ। ਆਵੇ ਚੱਕੋ।
ਉਹ ਮੇਰੀ ਵੀ ਫੋਟੋ ਵਿੱਚ ਜਾ।
ਹਾਂਜੀ ਸਰ, ਅੱਜ ਸਰ ਇੱਕ ਵੱਡੀ ਕਾਰਵਾਈ ਜੇ ਆਪਾਂ ਕਵਾਂਗੇ ਨਗਰ ਕੌਂਸਲ ਵੱਲੋਂ ਦੇਖਣ ਨੂੰ ਮਿਲੀ ਆ ਬਹੁਤ ਚਿਰ ਬਾਅਦ, ਕਿ ਜਿਹੜੀਆਂ ਰੇਹੜੀਆਂ ਸੜਕਾਂ ਤੇ ਲੱਗੀਆਂ ਹੋਈਆਂ ਸੀ ਜਾਂ ਦੁਕਾਨਦਾਰਾਂ ਨੇ ਬਾਹਰ ਸਮਾਨ ਲਾਇਆ ਸੀ, ਉਹਨਾਂ ਨੂੰ ਜਿਹੜਾ ਹੈਗਾ ਅੱਜ ਵਾਰਨਿੰਗ ਵੀ ਕਈਆਂ ਨੂੰ ਦਿੱਤੀ ਗਈ ਤੇ ਕਈਆਂ ਦਾ ਸਮਾਨ ਵੀ ਚੱਕਿਆ ਗਿਆ। ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਹੈ ਕਿ ਪਬਲਿਕ ਵੱਲੋਂ ਇਹ ਬਹੁਤ ਸਾਰੀਆਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਨਕੋਦਰ ਦੇ ਬਾਜ਼ਾਰਾਂ ਵਿੱਚ ਜਿਹੜੀ ਆ ਉਹ ਅਨਅਧਿਕਾਰਤ ਜਿਹੜੀ ਆ ਉਹ ਕਬਜ਼ੇ ਬੜੇ ਕੀਤੇ ਗਏ ਆ, ਤੇ ਉਹਦੇ ਵਿੱਚ ਕੁਝ ਰੇਹੜੀਆਂ ਵਾਲੇ ਵੀ ਸ਼ਾਮਲ ਆ, ਕੁਝ ਦੁਕਾਨਦਾਰਾਂ ਨੇ ਵੀ ਅੱਗੇ ਦੁਕਾਨ ਦੇ ਅੱਗੇ ਜ਼ਿਆਦਾ ਜਗ੍ਹਾ ਤੇ ਕਬਜ਼ਾ ਕੀਤਾ ਹੈ। ਤੇ ਉਹਨੂੰ ਦੂਰ ਕਰਨ ਲਈ ਅੱਜ ਸਾਡੇ ਸਟਾਫ ਨੇ ਪੁਲਿਸ ਡਿਪਾਰਟਮੈਂਟ ਦੀ ਹੈਲਪ ਨਾਲ ਜਿਹੜੀ ਅੱਜ ਅਸੀਂ ਸ਼ਹਿਰ ਵਿੱਚ ਰਾਉਂਡ ਲਗਾਇਆ ਤੇ ਜਿਹੜੀਆਂ ਵੀ ਰੇਹੜੀਆਂ ਜਾਂ ਜਿਨ੍ਹਾਂ ਨੇ ਸਮਾਨ ਰੋਡ ਤੇ ਰੱਖਿਆ ਹੋਇਆ ਸੀ, ਉਹ ਸਮਾਨ ਅਸੀਂ ਅੱਜ ਉਹਨਾਂ ਦਾ ਜ਼ਬਤ ਕਰਕੇ ਲੈ ਆਏ ਹਾਂ।
ਸਰ, ਇਹ ਕਾਰਵਾਈ ਅੱਜ ਬੜੇ ਸਮੇਂ ਬਾਅਦ ਦੇਖੀ ਗਈ। ਪਹਿਲਾਂ ਤੁਸੀਂ ਲਗਾਤਾਰ ਕਾਰਵਾਈ ਕੀਤੀਆਂ ਸੀਗੀਆਂ, ਕੀ ਕਾਰਨ ਹੋਇਆ ਕਿ ਉਹ ਕਾਰਵਾਈ ਰੋਕ ਦਿੱਤੀ ਗਈ ਸੀ?
ਇਹ ਕਾਰਵਾਈ ਰੋਕ ਨਹੀਂ ਦਿੱਤੀ ਗਈ ਸੀ। ਅਸੀਂ ਟਾਈਮ ਟੂ ਟਾਈਮ ਜਿਹੜਾ ਪਬਲਿਕ ਨੂੰ ਪਹਿਲਾਂ ਅਵੇਅਰ ਵੀ ਕੀਤਾ, ਕਿਉਂਕਿ ਸਾਨੂੰ ਕਈ ਵਾਰੀ ਇਹ ਦੱਸਦੇ ਕਿ ਤੁਸੀਂ ਕਹਿ ਦਿੰਦੇ ਸੀ ਕਿ ਤੁਸੀਂ ਬਿਨਾਂ ਕੋਈ ਵਾਰਨਿੰਗ ਦਿੱਤੇ ਆਉਂਦੇ ਆ। ਅਸੀਂ ਪਿਛਲੇ ਲਗਾਤਾਰ ਇਹਨਾਂ ਨੂੰ ਮੁਨਾਦੀ ਰਾਹੀਂ ਦੁਕਾਨਦਾਰਾਂ ਨੂੰ ਜਾਂ ਰੇਹੜੀ ਵਾਲਿਆਂ ਨੂੰ ਵਾਰਨਿੰਗ ਦਿੱਤੀ ਸੀ ਕਿ ਜਿਹੜੀਆਂ ਰੇਹੜੀਆਂ ਆ ਉਹ ਇਸ ਤਰ੍ਹਾਂ ਅਧਿਕਾਰਤ ਤਰੀਕੇ ਨਾਲ ਨਾ ਲਗਾਈਆਂ ਜਾਣ, ਤੇ ਅੱਜ ਅਸੀਂ ਉੱਤੇ ਐਕਸ਼ਨ ਲੈ ਕੇ ਇਹ ਕੰਮ ਸ਼ੁਰੂ ਕੀਤਾ ਆ ਤੇ ਇਹ ਹੁਣ ਖਤਮ ਨਹੀਂ ਹੋਏਗਾ, ਕਿਉਂਕਿ ਅੱਗੇ ਤਿਉਹਾਰਾਂ ਦੇ ਦਿਨ ਆ, ਬਾਜ਼ਾਰਾਂ ਵਿੱਚ ਰਸ਼ ਵੀ ਜ਼ਿਆਦਾ ਹੋਣਾ ਆ, ਪਬਲਿਕ ਦੀ ਆਉਂਦ ਜਾਣਕ ਵੀ ਜ਼ਿਆਦਾ ਹੋਣੀ ਆ। ਇਸ ਕਰਕੇ ਸਾਡੀ ਪੂਰੀ ਕੋਸ਼ਿਸ਼ ਇਹ ਆ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਸ਼ਹਿਰ ਵਿੱਚ ਟ੍ਰੈਫਿਕ ਦੀ ਕੋਈ ਸਮੱਸਿਆ ਨਾ ਆਉਣ ਦਿੱਤੀ ਜਾਵੇ।
ਸਰ, ਕਈ ਵਾਰ ਦੇਖਣ ਜਾਂਦਾ ਜਦੋਂ ਤੁਹਾਡੇ ਮੁਲਾਜ਼ਮ ਕਾਰਵਾਈ ਕਰਨ ਜਾਂਦੇ ਹੈਗੇ ਆ, ਕਈ ਰੇਹੜੀਆਂ ਵਾਲੇ ਜਿਹੜੇ ਹੈਗੇ ਗਲੀਆਂ ਦੇ ਵਿੱਚ ਰੇਹੜੀਆਂ ਲੈ ਜਾਂਦੇ ਨੇ, ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਊਗੀ?
ਹਾਂ, ਇਸ ਤਰ੍ਹਾਂ ਜੀ, ਹੁਣ ਅਸੀਂ ਜਿਹੜੀ ਨਗਰ ਕੌਂਸਲ ਵੱਲੋਂ ਇੱਕ ਟੀਮ ਬਣਾ ਦਿੱਤੀ ਗਈ ਆ, ਉਹ ਜਿਹੜੀ ਟੀਮ ਆ ਉਹ ਸਾਰਾ ਦਿਨ ਇਸ ਚੀਜ਼ ਨੂੰ ਚੈਕਿੰਗ ਕਰੇਗੀ। ਇਹ ਨਹੀਂ ਕਿ ਅਸੀਂ ਇੱਕ ਘੰਟੇ ਲਈ ਬਾਹਰ ਗਏ ਤੇ ਚੁੱਪ ਸਮਾਨ ਚੱਕ ਕੇ ਆ ਗਏ। ਉਹਨਾਂ ਦੀ ਡਿਊਟੀ ਉਸ ਟੀਮ ਦੀ ਇਹ ਹੋਊਗੀ ਕਿ ਉਹ ਲਗਾਤਾਰ ਸ਼ਹਿਰ 'ਚ ਘੁੰਮ ਕੇ ਮੇਨ ਬਾਜ਼ਾਰਾਂ ਵਿੱਚ ਦੇਖਣਗੇ ਤੇ ਨਾਲੋਂ ਨਾਲ ਜੇ ਕੋਈ ਬੰਦੇ ਨੇ ਉਹ ਨਜਾਇਜ਼ ਤਰੀਕੇ ਨਾਲ ਸਮਾਨ ਚੱਕਿਆ ਰੱਖਿਆ ਹੋਇਆ ਤੇ ਉਹਨੂੰ ਨਾਲ ਦੇ ਨਾਲ ਹੀ ਆਪਾਂ ਚੱਕ ਲਵਾਂਗੇ।
ਅੱਜ ਸਬਜ਼ੀ ਮੰਡੀ ਦੇ ਵਿੱਚ ਵੀ ਇੱਕ ਕਾਰਵਾਈ ਦੇਖੀ ਗਈ ਹੈਗੀ ਆ, ਕਿ ਉਹਨਾਂ ਤੇ ਜਿਹੜੀ ਕਾਰਵਾਈ ਕੀਤੀ ਗਈ ਆ, ਉਹਨਾਂ ਨੂੰ ਕੋਈ ਜੁਰਮਾਨੇ ਲਗਾਏ ਜਾਣਗੇ ਜਾਂ ਉਹਨਾਂ ਦਾ ਜਿਹੜਾ ਸਮਾਨ ਹੈਗਾ ਵਾਪਸ ਨਹੀਂ ਕੀਤਾ ਜਾਊਗਾ?
ਅੱਜ ਅਸੀਂ ਉਸ ਜਿਹੜਾ ਸਮਾਨ ਚੱਕ ਕੇ ਲਿਆਂਦਾ, ਉਹਦੇ ਵਿੱਚ ਫਲ ਜਾਂ ਸਬਜ਼ੀਆਂ ਵਗੈਰਾ ਵੀ ਸੀਗੀਆਂ ਤੇ ਉਹ ਰੇਹੜੀ ਮਾਰਕੀਟ ਵਾਲੇ ਸਾਰੇ ਇੱਥੇ ਆਏ ਸੀ। ਉਹਨਾਂ ਨੇ ਰਿਕੁਐਸਟ ਕੀਤੀ ਕਿਉਂਕਿ ਸਾਡਾ ਸਮਾਨ ਹੈ ਜਿਹੜਾ ਸਬਜ਼ੀਆਂ ਇਹ ਖਰਾਬ ਹੋ ਜਾਂਦੀਆਂ ਜੇ ਇੱਕ ਦਿਨ ਵੀ ਪਈਆਂ ਰਹਿਣ। ਇਸ ਕਰਕੇ ਉਹਨਾਂ ਦੀ ਰਿਕੁਐਸਟ ਤੇ ਅੱਜ ਅਸੀਂ ਕੁਝ ਫਾਈਨ ਪਾ ਕੇ ਉਹਨਾਂ ਨੂੰ ਵਾਪਸ ਕਰ ਦਿੱਤਾ ਹੈ, ਪਰ ਉਹਨਾਂ ਨੂੰ ਵਾਰਨਿੰਗ ਦੇ ਦਿੱਤੀ ਕਿ ਅੱਗੇ ਤੋਂ ਨਾ ਤੇ ਅਸੀਂ ਉਹਨਾਂ ਦਾ ਸਮਾਨ ਵਾਪਸ ਕਰਨਾ ਆ ਤੇ ਜਿਹੜੀ ਕਾਰਵਾਈ ਵੀ ਸਖਤ ਹੋਏਗੀ।
ਸਰ, ਪਹਿਲਾਂ ਵੀ ਆਪਾਂ ਕਈ ਵਾਰੀ ਵਾਰਨਿੰਗਾਂ ਦਿੱਤੀਆਂ, ਅੱਜ ਫੇਰ ਵਾਰਨਿੰਗ ਦਿੱਤੀ ਜਾ ਰਹੀ, ਕੀ ਕਹਿਣਾ ਚਾਹੋਗੇ?
ਨਹੀਂ, ਹਰ ਵਾਰੀ ਵਾਰਨਿੰਗ ਨਹੀਂ, ਇਹ ਤਾਂ ਕਹਿ ਲਓ ਕਿ ਵਾਰਨਿੰਗ, ਉਹਨਾਂ ਨੂੰ ਜੁਰਮਾਨੇ ਵੀ ਕੀਤੇ ਆ। ਜੁਰਮਾਨੇ ਵੀ ਇੱਕ ਕਾਰਵਾਈ ਆ ਕਿ ਜਿਹੜੇ ਬੰਦੇ ਨੂੰ ਦਾ ਸਮਾਨ ਚੱਕ ਕੇ ਲਿਆਂਦਾ, ਉਹਨੂੰ ਅਸੀਂ ਜੁਰਮਾਨਾ ਕਰਕੇ ਔਰ ਉਹਦੇ ਕੋਲੋਂ ਲਿਖ ਕੇ ਲੈ ਕੇ ਲਿਆ ਆ ਕਿ ਮੈਂ ਅੱਗੇ ਭਵਿੱਖ ਵਿੱਚ ਜਿਹੜਾ ਆ ਇਸ ਤਰ੍ਹਾਂ ਨਹੀਂ ਕਰਾਂਗਾ। ਜੇ ਉਹ ਦੁਬਾਰਾ ਵੀ ਉਹ ਕਰਨਗੇ ਤਾਂ ਉਹਨਾਂ ਤੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ, ਫਿਰ ਅਸੀਂ ਚਲਾਨ ਕਰਕੇ ਕੋਰਟ ਵੀ ਭੇਜ ਭੇਜ ਸਕਦੇ ਹਾਂ, ਫਿਰ ਕੋਰਟ 'ਚ ਵੀ ਉਹਨਾਂ ਨੂੰ ਪੇਸ਼ ਹੋਣਾ ਪਏਗਾ। ਇਸ ਕਰਕੇ ਇਹ ਜਿਹੜੀ ਕਾਰਵਾਈ ਹੁਣ ਬੰਦ ਨਹੀਂ ਹੋਏਗੀ, ਅੱਗੇ ਚੱਲਦੀ ਹੀ ਰਹੂਗੀ।
ਸਰ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਜਿਹੜੀ ਹੈਗੀ ਵਾਰਨਿੰਗ ਦਿੱਤੀ ਜਾ ਰਹੀ ਹੈ?
ਵੈਸੇ ਤਾਂ ਸਾਰੇ ਹੀ ਏਰੀਏ, ਜਿੰਨਾ ਵੀ ਕਮਰਸ਼ੀਅਲ ਏਰੀਆ, ਸਾਰੇ 'ਚ ਅਸੀਂ ਜਿਹੜੀ ਆ ਉਹ ਕੋਈ ਵੀ ਜਿਹੜੀ ਆ ਰੋਡ ਦੇ ਬਾਹਰ ਸਮਾਨ ਨਹੀਂ ਰੱਖਣ ਦੇਣਾ ਤੇ ਨਾ ਹੀ ਰੇਹੜੀ ਲੱਗਣ ਦੇਣੀ ਆ। ਫਿਰ ਵੀ ਜਿਹੜੇ ਮੇਨ ਹੈਗੇ ਆ, ਜਿੱਥੇ ਬਿਲਕੁਲ ਹੀ ਸਾਡੀ ਵੱਲੋਂ ਇੱਕ ਵੀ ਰੇਹੜੀ ਨਹੀਂ ਲੱਗਣ ਦਿੱਤੀ ਜਾਵੇਗੀ, ਉਹ ਹੈ ਜਿੱਦਾਂ ਹਸਪੀਟਲ ਰੋਡ, ਉਸ ਤੋਂ ਬਾਅਦ ਐਮਸੀ ਚੌਂਕ ਤੋਂ ਲੈ ਕੇ ਅੰਬੇਦਕਰ ਚੌਂਕ ਜਾਂ ਬੱਸ ਅੱਡੇ ਤੋਂ ਐਮਸੀ ਚੌਂਕ, ਇਹ ਸਾਰੇ ਏਰੀਏ 'ਚ ਜਦੋਂ ਵੀ ਕੋਈ ਰੇਹੜੀ ਲੱਗੀ ਹੋਵੇ, ਉਹਦੇ ਨਾਲ ਬੜੀ ਪ੍ਰੋਬਲਮ ਆਉਂਦੀ ਹੈ ਟ੍ਰੈਫਿਕ ਦੀ। ਇਸ ਕਰਕੇ ਇਸ ਏਰੀਏ 'ਚ ਕੋਈ ਵੀ ਰੇਹੜੀ ਜਿਹੜੀ ਆ ਉਹ ਨਹੀਂ ਲੱਗਣ ਦਿੱਤੀ ਜਾਏਗੀ। ਅਸੀਂ ਨਵੀਂ ਰੇਹੜੀ ਮਾਰਕੀਟ ਬਣਾਈ ਆ, ਤੇ ਉੱਥੇ ਜਗ੍ਹਾ ਵੀ ਕਾਫੀ ਆ, ਰੇਹੜੀ ਵਾਲੇ ਚਾਹਣ ਤੇ ਉੱਥੇ ਕਾਫੀ ਘੱਟੋ ਘੱਟ ਵੀ 84 ਰੇਹੜੀਆਂ ਦੀ ਅਸੀਂ ਜਗ੍ਹਾ ਬਣਾਤੀ ਆ ਉੱਥੇ, ਤੇ ਦੂਸਰੇ ਪਾਸੇ ਜਿੱਥੇ ਖੁੱਲ੍ਹੀ ਸਪੇਸ ਆ ਉੱਥੇ ਕਮ ਸੇ ਕਮ ਵੀ 150 ਰੇਹੜੀ ਲੱਗ ਸਕਦੀ ਆ। ਤੇ ਇਹ ਜੇ ਰੇਹੜੀਆਂ ਉੱਥੇ ਚੱਲ ਜਾਣ ਤਾਂ ਆਮ ਪਬਲਿਕ ਨੂੰ ਵੀ ਆਸਾਨੀ ਹੋ ਜਾਏਗੀ।
ਤੇ ਸਰ, ਜੇਕਰ ਰੇਹੜੀਆਂ ਜਿਹੜੀਆਂ ਹੈਗੀਆਂ ਸੜਕਾਂ ਤੇ ਲਾਉਂਦੇ ਹੈਗੇ ਆ ਤੇ ਫਿਰ ਕੀ ਕਾਰਵਾਈ ਕੀਤੀ ਜਾ?
ਫਿਰ ਅਸੀਂ ਰੇਹੜੀਆਂ ਹੀ ਚੱਕਾਂਗੇ ਜੀ। ਇਸ ਵਾਰ ਅਸੀਂ ਰਿਕੁਐਸਟ ਕਰਦੇ ਹਾਂ ਇਸ ਵਾਰ ਕਿ ਰੇਹੜੀ ਵਾਲੇ ਵੀਰ ਜਿਹੜੇ ਆ ਉਹ ਰੇਹੜੀਆਂ ਨਾ ਲਗਾਉਣ। ਜੇ ਉਹਨਾਂ ਨੂੰ ਫਿਰ ਵੀ ਰੇਹੜੀਆਂ ਸਾਡੀ ਵਾਰਨਿੰਗ ਦੇ ਬਾਵਜੂਦ ਵੀ ਲਗਾਈਆਂ ਜਾਂਦੀਆਂ ਤੇ ਅਸੀਂ ਉਹ ਰੇਹੜੀਆਂ ਜਿਹੜੀਆਂ ਚੱਕ ਕੇ ਉਹ ਨਗਰ ਕੌਂਸਲ ਲੈ ਆਵਾਂਗੇ।